ਦੇਖੋ ਜੀ, 20 ਤਰੀਕ ਨੂੰ ਜਿਹੜੀ ਚੱਲਣਾ, 20 ਤਰੀਕ ਨੂੰ ਜਿਹੜੀ ਆਪਣੇ ਸ਼ਰਾਬ ਪੀ ਕੇ ਜਿਹੜੀ ਘਟਨਾ ਵਾਪਰੀ, ਬੜੀ ਹੀ ਦੁਖਦਾਈ ਤੇ ਮੰਦਭਾਗੀ ਹੈ। ਇਹਦੇ ਸੰਬੰਧ ਦੇ ਵਿੱਚ ਪਹਿਲਾਂ ਸਾਡੇ ਸੀਨੀਅਰ ਪੁਲਿਸ ਅਫਸਰਾਂ ਨੇ ਜਿਹੜੀ ਤੁਹਾਡੇ ਨਾਲ ਪੀਸੀ ਕੀਤੀ ਹੋਈ ਹੈ, ਬੜੀ ਡਿਟੇਲ ਦੇ ਵਿੱਚ ਦੱਸਿਆ ਹੋਇਆ। ਉਹਨਾਂ ਚੀਜ਼ਾਂ ਨੂੰ ਵਿੱਚ ਮੈਂ ਨਾ ਲੈਂਦਾ ਹੋਇਆ ਅੱਗੇ ਕੰਟੀਨਿਊ ਕਰਨਾ ਕਿ ਅੱਜ ਅਸੀਂ ਸਵੇਰੇ ਦੋ ਇਹਦੇ ਵਿੱਚੋਂ ਹੋਰ ਬੰਦੇ ਫੜੇ ਨੇ, ਇੱਕ ਮੰਗਲ ਸਿੰਘ ਤੇ ਇੱਕ ਵੀਰੂ ਸੈਣੀ। ਇਹ ਦੋਨੇ ਸੁਨਾਮ ਦੇ ਨੇ। ਇਹ ਉਸੇ ਲੜੀ ਦੇ ਵਿੱਚ ਨੇ ਕਿ ਜਿੱਥੇ ਜਿੱਥੇ ਅੱਗੇ ਪਹਿਲਾਂ ਇਹਨਾਂ ਦੇ ਨਾਲ ਦੇ ਜਿਹੜੇ ਬੰਦੇ ਦਾਰੂ ਵੇਚਦੇ ਰਹੇ ਨੇ। ਤੇ ਇਹਨਾਂ ਜਿਹੜਾ ਵੀਰੂ ਸਿੰਘ ਹੈ, ਇਹ ਸਾਡਾ ਜਿਹੜਾ ਇਹਦੇ 'ਚ ਸੀ ਹਰਮਨਪ੍ਰੀਤ ਮਾਸਟਰਮਾਈਂਡ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹਦੇ ਨਾਲ ਸੀ ਗੁਰਲਾਲ ਕਿਹੜਾ ਗਿਫਟੀ, ਗੁਰਲਾਲ ਤੇ ਗਿਫਟੀ, ਇਹ ਦੋਨੇ ਬੰਦੇ ਪਹਿਲਾਂ ਜੇਲ੍ਹ ਦੇ ਵਿੱਚ ਰਹੇ ਨੇ ਇਕੱਠੇ। ਇਹਨਾਂ ਨੇ ਆਪਣੀ ਪਲੈਨਿੰਗ ਬਣਾਈ ਸੀ ਕਿ ਆਪਾਂ ਕਿਸ ਤਰੀਕੇ ਲਿਆ ਕੇ ਦਾਰੂ ਬਣਾ ਕੇ ਤੇ ਅੱਗੇ ਲੋਕਾਂ ਨੂੰ ਵੇਚੀ ਜਾਵੇ, ਕਿਉਂਕਿ ਪਾਰਲੀਮੈਂਟ ਇਲੈਕਸ਼ਨ ਜਿਹੜਾ ਆ ਰਿਹਾ। ਟੋਟਲ ਜਿਹੜੇ 17 ਬਾਕਸ ਇਹਨਾਂ ਨੇ ਬਣਾ ਕੇ ਤਿਆਰ ਕਰਕੇ ਅੱਗੇ ਵੇਚੇ ਸੀ। ਇਹਨਾਂ 17 ਬਾਕਸਾਂ ਦੇ ਵਿੱਚੋਂ ਗੁਰਲਾਲ ਨੇ 6 ਬਾਕਸ ਦਿੱਤੇ ਸੀ ਮਨਪ੍ਰੀਤ ਨੂੰ। ਮਨਪ੍ਰੀਤ ਨੇ ਅੱਗੇ ਇੱਕ ਬਾਕਸ ਦਿੱਤਾ ਸੀ ਜਿਹੜਾ ਮਰ ਗਿਆ ਇੱਕ ਤਾਲੀ ਸਿੰਘ, ਤੇ 5 ਬਾਕਸ ਅੱਗੇ ਨੇ ਡਿਸਟਰੀਬਿਊਟ ਕਰਤੇ ਸੀ ਨੇੜੇ ਨੇੜੇ ਪਿੰਡ ਜਿਹੜੇ ਗੁਜਰਾਂ ਪਿੰਡ ਦੇ ਵਿੱਚ। ਇਹ ਟੋਟਲ ਤੁਹਾਡੇ 6 ਹੋ ਗਏ ਜੀ, ਜਿਹੜਾ ਦਿੜਬੇ ਵਾਲਾ ਕੇਸ ਹੈ ਉਹਦੇ ਵਿੱਚ। ਇਸ ਤੋਂ ਸਿਵਾਏ 11 ਬਾਕਸ ਅਰਸ਼ਦੀਪ ਰੈਜ਼ੀਡੈਂਸ ਆਫ ਰੋਗਲਾ, ਇਹਨੇ 11 ਬਾਕਸ ਦੇ ਵਿੱਚੋਂ 8 ਬਾਕਸ ਸੋਮਾ ਕੌਰ ਨੂੰ ਦਿੱਤੇ ਸੀ, ਜਿਹਨੇ ਅੱਗੇ 4 ਬਾਕਸ ਵੀਰੂ ਸੈਣੀ ਨੂੰ ਦਿੱਤੇ, ਜਿਹੜਾ ਅਸੀਂ ਫੜ ਲਿਆ ਹੁਣ ਸੁਨਾਮ ਦਾ। ਤੇ ਵੀਰੂ ਨੇ ਅੱਗੇ 2 ਬਾਕਸ ਮੰਗਲ ਸਿੰਘ ਨੂੰ ਦਿੱਤੇ, ਜਿਹੜਾ ਅੱਜ ਫੜਿਆ ਗਿਆ ਟਿੱਬੀ ਪਿੰਡ ਦਾ। ਇਹਨੇ ਸੁਨਾਮ ਏਰੀਏ ਦੇ ਵਿੱਚ ਵੇਚੀ ਸੀ। ਇਹਨੇ ਕੁਛ ਤਾਂ ਜਿਹੜੀ ਇਹ ਜਦੋਂ ਅਖਬਾਰਾਂ 'ਚ ਖਬਰ ਆ ਗਈ, ਪਤਾ ਲੱਗਾ, ਕੁਛ ਤਾਂ ਇਹਨਾਂ ਨੇ ਜਿਹੜੀ ਡਿਸਟਰਾਏ ਕਰਤੀ ਤੇ ਕੁਛ ਲੋਕਾਂ ਦੇ ਵਿੱਚੋਂ ਵੰਡਤੀ। ਇਸ ਤੋਂ ਸਿਵਾਏ ਇਹਦੇ ਜਿਹੜੇ 8 ਬਾਕਸ ਸੀ, 6 ਤਾਂ ਹੋ ਗਏ, ਤੇ ਵੀਰੂ ਕੋਲੋਂ ਅੱਗੇ ਜਿਹੜੇ 2 ਬਾਕਸ ਇਹਨੇ ਪਬਲਿਕ ਦੇ ਵਿੱਚ ਵੰਡਤੇ ਸੀ। ਇਹਦੇ ਜਿਹੜੇ 8 ਬਾਕਸ ਉਹ ਕਲੀਅਰ ਹੋ ਗਏ ਜੀ।
ਇਸ ਤੋਂ ਸਿਵਾਏ ਜਿਹੜਾ ਹੈ ਸੀ ਅਰਸ਼ਦੀਪ, ਜਿਹੜੇ ਇਹਨੇ 8 ਬਾਕਸ ਸੋਮਾ ਕੌਰ ਨੂੰ ਦਿੱਤੇ ਤੇ 3 ਬਾਕਸ ਇਹਨੇ ਸੰਜੂ ਨੂੰ ਦੇ ਦਿੱਤੇ ਸੀ। ਸੰਜੂ ਨੇ ਇਹ ਨੇੜੇ ਨੇੜੇ ਪਿੰਡਾਂ ਦੇ ਵਿੱਚ ਡਿਸਟ੍ਰੀਬਿਊਟ ਕਰਤੇ ਤੇ ਕੁਛ ਜਿਹੜੇ ਡਿਸਟਰੋਏ ਹੋ ਗਏ। ਇਸ ਸੰਬੰਧ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ 17 ਬਾਕਸ ਉੱਥੇ ਤਿਆਰ ਹੋ ਕੇ ਨਿਕਲੇ ਸੀ, ਉਹ 17 ਦੇ 17 ਜਿਹੜੇ ਨੇ ਉਹ ਅਕਾਊਂਟ ਫਾਰ ਹੋ ਗਏ ਨੇ। ਉਹਨਾਂ ਨੂੰ ਕੁਛ ਡਿਸਟਰੋਏ ਹੋ ਗਏ, ਕੁਛ ਪਬਲਿਕ ਦੇ ਵਿੱਚ ਵੰਡੇ ਗਏ। ਜਿਹੜੇ ਜਿਹੜੇ ਇਹ ਮੇਨ ਸਰਗਣੇ ਸਨ ਅੱਗੇ ਵੰਡਣ ਵਾਲੇ, ਇਹ ਸਾਰੇ ਹੀ ਜਿਹੜੇ ਗ੍ਰਿਫਤਾਰ ਹੋ ਗਏ ਨੇ। ਤਫਤੀਸ਼ ਜਿਹੜੀ ਬੜੀ ਡੂੰਘਾਈ ਦੇ ਵਿੱਚ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜਿਹੜੀ ਸਿੱਟ ਬਣਾਈ ਗਈ ਹੈ, ਉਹਦੇ 'ਚ ਏਡੀਜੀਪੀ ਸਾਹਿਬ, ਮੈਂ, ਸਰਤਾਜ, ਅਸੀਂ ਸਾਰੇ ਬਹੁਤ ਹੀ ਡੂੰਘਾਈ ਦੇ ਵਿੱਚ ਜਿਹੜੀ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਔਰ ਇਹਦੇ 'ਚ ਮੈਂ ਗੱਲ ਕਹਿਣੀ ਚਾਹਾਂਗਾ ਕਿ ਜਿਹੜਾ ਸੰਗਰੂਰ ਪੁਲਿਸ ਨੇ ਇਮੀਡੀਏਟ ਐਕਸ਼ਨ ਲਿਆ ਤੇ ਜਿਹੜੀ ਪਹਿਲੇ ਦਿਨ ਤੁਹਾਨੂੰ ਸ਼ੁਕਲਾ ਸਾਹਿਬ ਨੇ ਡਿਟੇਲ ਦਿੱਤੀ ਸੀ ਕਿ ਇਹ ਕਿੰਨਾ ਮਟੀਰੀਅਲ ਕਿੱਥੋਂ ਕਿੱਥੋਂ ਜਿਹੜੇ ਲੈ ਕੇ ਆਏ ਨੇ। ਇਹ ਜਿਹੜਾ ਮੈਥਨੋਲ ਦਾ ਜਿਹੜਾ ਮਟੀਰੀਅਲ ਸੀ, 300 ਬੋਟਲ ਸੀ ਤੇ 200 ਜਿਹੜੀ ਵਿੱਚੋਂ ਰਿਕਵਰ ਹੋਈ ਹੈ ਤੇ 100 ਇਹਨੇ ਜਿਹੜੀ ਯੂਜ਼ ਕਰ ਲਈ ਸੀ। ਜੇਕਰ ਇਹ ਵੀ 200 ਹੋ ਜਾਂਦੀ ਤੇ ਕਈ ਲੋਕ ਹੋਰ ਜ਼ਿਆਦਾ ਮਰਨੇ ਸੀ। ਜਿਹੜੀ ਇਹ ਸੰਗਰੂਰ ਪੁਲਿਸ ਦੀ ਮਿਹਨਤ ਨਾਲ ਐਸਐਸਪੀ ਸਾਹਿਬ ਤੇ ਨਾਲ ਡੀਸੀ ਸਾਹਿਬ ਨੇ ਪੂਰੇ ਜਿਹੜੇ ਐਫਰਟਸ ਕਰਕੇ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਂਦੀ, ਅਲੱਗ-ਅਲੱਗ ਕਲੋਨੀਆਂ ਦੇ ਵਿੱਚ ਜਾ ਕੇ ਦੱਸਿਆ, ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾਈ ਤਾਂ ਕਿ ਲੋਕ ਥੋੜ੍ਹੇ ਜਿਹੇ ਅਵੇਅਰ ਹੋਣ ਤੇ ਜਿਹੜੀ ਇਹ ਅੱਗੇ ਕੋਈ ਇਹਨੂੰ ਕੰਜ਼ਿਊਮ ਨਾ ਕਰੇ, ਤਾਂ ਕਿ ਕੋਈ ਹੋਰ ਡੈਥ ਨਾ ਹੋ ਸਕੇ। ਟੋਟਲ ਸਾਡੇ ਕੋਲ 45 ਕੇਸਸ ਜਿਹੜੇ ਆਏ ਨੇ, 20 ਬੰਦਿਆਂ ਦੀ ਡੈਥ ਹੋ ਚੁੱਕੀ ਹੈ, 25 ਬੰਦੇ ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਪੂਰੀ ਨਾਲ ਕੇਅਰ ਕਰ ਰਹੀ ਹੈ। ਡੀਸੀ ਸਾਹਿਬ ਨੇ ਹੈਲਥ ਡਿਪਾਰਟਮੈਂਟ ਨੂੰ ਸਾਰਿਆਂ ਨੂੰ ਨਾਲ ਲਾ ਕੇ ਪ੍ਰੋਪਰ ਆਪ ਖੁਦ ਸੁਪਰਵਿਜ਼ਨ ਕਰ ਰਹੇ ਨੇ ਤਾਂ ਕਿ ਇਹਨਾਂ ਦੀ ਜਿਹੜੀ ਜਾਨ ਬਚ ਸਕੇ। ਇਸ ਤੋਂ ਸਿਵਾਏ ਡੀਸੀ ਸੰਗਰੂਰ ਤੇ ਐਸਐਸਪੀ ਸੰਗਰੂਰ ਵੱਲੋਂ ਅਲੱਗ-ਅਲੱਗ ਕਮੇਟੀਆਂ ਬਣਾਈਆਂ ਗਈਆਂ ਨੇ ਲੋਕਾਂ ਨੂੰ ਅਵੇਅਰ ਕਰਨ ਲਈ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਾਣਾ ਹੈ। ਉਹਦੇ ਬਾਰੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਡੀਸੀ ਸਾਹਿਬ ਉਹਨਾਂ ਕਮੇਟੀਆਂ ਬਾਰੇ ਤੁਹਾਨੂੰ ਅੱਗੇ ਬਰੀਫ ਕਰਦੇ।
ਸਰ, ਟੋਟਲ ਜਿਹੜੇ ਸੰਗਰੂਰ ਦੇ ਵਿੱਚ ਪਿੰਡ ਹੈਗੇ 424 ਪਿੰਡ ਦੇ ਸਾਰੀ ਆਪਣੀ 10 ਅਰਬਨ ਲੋਕਲ ਬਾਡੀਜ਼ ਦੇ ਵਿੱਚ ਇਸ ਵੇਲੇ 55 ਡਾਕਟਰਾਂ ਦੀ ਟੀਮਾਂ ਜਿਹੜੀਆਂ ਹੈਗੀਆਂ ਉਹ ਮੌਕੇ ਤੇ ਤੈਨਾਤ ਹੈ। 200 ਤੋਂ ਵੱਧ EMPLOYEES ਜਿਹੜੇ ਨੇ ਉਹ ਡੋਰ ਟੂ ਡੋਰ ਸਰਵੇ ਕਰ ਰਹੇ ਨੇ। ਹਰ ਪਿੰਡ ਦੇ ਵਿੱਚ ਅੱਜ ਕੱਲ੍ਹ ਤੋਂ ਸ਼ੁਰੂ ਹੋ ਗਿਆ ਸੀਗਾ, ਆਮ ਇਜਲਾਸ ਵੀ ਹੋ ਰਿਹਾ ਹੈ।
ਜਿਸ ਕਰਕੇ ਉੱਥੇ ਡਾਕਟਰਸ ਆਪ ਦੱਸ ਰਹੇ ਕਿ ਅਰਲੀ ਸਿੰਪਟਮਸ ਕਿਸ ਤਰ੍ਹਾਂ ਦੇ ਹੈਗੇ। ਸਾਡੀਆਂ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਹੈਗੀਆਂ, ਉਹਦੇ ਵਿੱਚ ਆਪਣੇ ਆਸ਼ਾ ਵਰਕਰ, ਆਂਗਨਵਾੜੀ ਵਰਕਰ, ਪੁਲਿਸ ਮੁਲਾਜ਼ਮ, ਪਟਵਾਰੀ ਤੇ ਪੰਚਾਇਤ ਸੈਕਟਰੀ, ਇਹ ਸਾਰੇ ਜਾ ਕੇ ਡੋਰ ਟੂ ਡੋਰ ਸਰਵੇ ਕਰ ਰਹੇ, ਲੋਕਾਂ ਨੂੰ ਅਵੇਅਰ ਕਰ ਰਹੇ, ਲੋਕਾਂ ਤੋਂ ਪੁੱਛ ਵੀ ਰਹੇ ਹੈ ਜੇਕਰ ਕਿਸੇ ਨੇ ਕੋਈ ਕੰਜ਼ਿਊਮ ਕੀਤਾ ਹੋਵੇ ਇਸ ਤਰ੍ਹਾਂ ਦਾ ਕੋਈ ਇੰਟੌਕਸੀਕੈਂਟ ਤਾਂ ਉਹ ਵੀ ਦੱਸਿਆ ਜਾਵੇ। ਤੇ ਸਾਡੇ ਵੱਲੋਂ ਪੂਰੇ ਪ੍ਰਸ਼ਾਸਨ ਵੱਲੋਂ ਬਾਹਰੋਂ ਵੀ ਜਿਹੜੇ ਹੈਗੇ ਡਾਕਟਰਸ ਰਿਕੁਇਜ਼ਿਟ ਕੀਤੇ ਹੈਗੇ ਤੇ ਸਾਰਾ ਕੰਮ ਜਿਹੜਾ ਹੈਗਾ ਮੁਸਤੈਦ ਨਾਲ ਚੱਲ ਰਿਹਾ। ਮੇਰੀ ਮੀਡੀਆ ਦੇ ਸਾਥੀਆਂ ਰਾਹੀਂ ਇਹੀ ਬੇਨਤੀ ਹੈ ਕਿ ਜੇਕਰ ਕਿਸੇ ਦੇ ਕੋਲ ਵੀ ਕੋਈ ਇਨਫੋਰਮੇਸ਼ਨ ਹੋਵੇ ਜਾਂ ਕਿਸੇ ਦੇ ਜਾਣ ਪਹਿਚਾਣ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਹੋਵੇ ਕਿਸੇ ਨੇ ਕੰਜ਼ਿਊਮ ਕੀਤੀ ਹੈ, ਤਾਂ ਉਹਨੂੰ ਫੌਰੀ ਜਿਹੜਾ ਹੈਗਾ ਇਲਾਜ ਵਾਸਤੇ ਪ੍ਰੇਰਿਤ ਕੀਤਾ ਜਾਵੇ ਤੇ ਇਲਾਜ ਕਰਵਾਇਆ ਜਾਵੇ, ਜਿਸ ਕਰਕੇ ਕੋਈ ਹੋਰ ਜਾਨ ਮਾਲ ਦਾ ਨੁਕਸਾਨ ਨਾ ਹੋਵੇ।